ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel farmer life ਤੇ। ਦੋਸਤੋ, ਅੱਜ ਦੀ ਵੀਡੀਓ ਜਿਹੜੀ ਆਪਾਂ ਕਰ ਰਹੇ ਹਾਂ ਮੱਕੀ ਦੀ। ਮੱਕੀ ਦੀ ਬਿਜਾਈ ਹੋ ਗਈ ਹੈ ਸ਼ੁਰੂ। ਅਗੇਤੀ ਮੱਕੀ ਜਿਹੜੀ ਆਲੂ ਵਾਲੇ ਵਾਹਣ 'ਚ ਹੈ। ਤੇ ਅੱਜ ਵੀਡੀਓ ਜਿਹੜੀ ਬਣਾ ਰਹੇ ਹਾਂ ਆਪਾਂ ਜ਼ਿਲ੍ਹਾ ਬਠਿੰਡਾ ਤੇ ਪਿੰਡ ਹੈਗਾ ਖੇਮੂਆਣਾ। ਪਹਿਲੀ ਬਿਜਾਈ ਸ਼ੁਰੂ ਕੀਤੀ ਹੈ ਜੀ ਇੱਥੇ ਅੱਜ, ਤੇ ਦਿਖਾਵਾਂਗਾ ਤੁਹਾਨੂੰ ਮਸ਼ੀਨ ਦੀ ਸਫਾਈ। ਇਹ ਦੇਖੋ, ਖਾਲੀਆਂ ਬਣ ਰਹੀਆਂ ਤੇ ਬੀਜ ਦੀ ਵੀ ਜਾਣਕਾਰੀ ਦੇਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਚੈਨਲ ਨੂੰ ਦੇਖ ਰਹੇ ਪਹਿਲੀ ਵਾਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਣਾ ਜੀ, ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫਾਲੋ।
ਹਾਂਜੀ, ਤੇ ਸਾਈਲੇਜ ਲਈ ਸਭ ਤੋਂ ਵਧੀਆ ਜਿਹੜਾ ਮੱਕੀ ਦਾ ਬੀਜ ਹੈ, ਉਹ ਆਪਾਂ ਮੰਨਦੇ ਹਾਂ ਪਾਇਨੀਅਰ ਦਾ 1844 ਜਾਂ ਰਾਸ਼ੀ। ਤੇ ਬਾਈ ਜੀ ਨੇ ਟ੍ਰਾਇਲ ਵਾਸਤੇ ਬੀਜਿਆ ਇੱਕ ਸ੍ਰੀ ਸੀਡ ਦਾ ਬੀਜ ਹੈ 1119। ਤੇ ਪਰ ਆਪਾਂ ਜਿਹੜਾ ਕਿ ਪਾਇਨੀਅਰ ਦਾ ਰਿਜ਼ਲਟ ਆਪਾਂ ਨੂੰ ਪਤਾ ਹੈ, ਇਸ ਕਰਕੇ ਆਪਾਂ ਤਾਂ ਪਾਇਨੀਅਰ ਹੀ ਰਿਕਮੈਂਡ ਕਰਦੇ ਹਾਂ ਕਿ 1844। ਤੇ ਇੱਕ ਪਾਇਨੀਅਰ ਨੇ ਨਵਾਂ ਬੀਜ ਹੋਰ ਦਿੱਤਾ ਹੈ 1890। ਉਹਨੂੰ ਆਪਾਂ ਪਕਾਵੀਂ ਵੀ ਬੀਜ ਸਕਦੇ ਹਾਂ, ਜਿਵੇਂ 1899 ਤੇ 1890 ਦੋਨੋਂ ਇਹਨੂੰ ਅਚਾਰ ਵਾਸਤੇ ਬੀਜ ਸਕਦੇ ਹਾਂ ਤੇ ਆਪਾਂ ਪਕਾਵੀਂ ਵੀ ਰੱਖ ਸਕਦੇ ਹਾਂ। ਲੇਕਿਨ ਜਿਹੜੀ 1844 ਹੈ ਸਪੈਸ਼ਲ, ਉਹ ਸਾਈਲੇਜ ਵਾਲੀ ਮੱਕੀ ਹੈ ਤੇ ਇਹ ਜਿਹੜੀ 1890 ਤੇ 99 ਹੈ, ਉਹ ਆਪਾਂ ਉਹਨੂੰ ਪਕਾਵੀਂ ਬੀਜ ਸਕਦੇ ਹਾਂ। ਤੇ ਬਾਕੀ ਜਿਹੜਾ ਪਾਇਨੀਅਰ ਦਾ ਬੀਜਣ ਦਾ ਟਾਈਮ ਹੈ, ਉਹ 15 ਫਰਵਰੀ ਤੋਂ ਲੈ ਕੇ ਤੇ 15 ਅਪ੍ਰੈਲ ਤੱਕ ਸਹੀ ਬਿਜਾਈ ਦਾ ਟਾਈਮ ਹੈ। ਉਸ ਤੋਂ ਬਾਅਦ ਜਿਹੜੇ ਤੁਹਾਨੂੰ ਕੋਈ ਹੋਰ ਵੀ ਰਿਕਮੈਂਡ ਕਰਦੇ ਆ, ਤੁਸੀਂ ਉਹ ਬੀਜ ਸਕਦੇ ਹੋ। ਬਾਕੀ ਪਿਛਲੇ 2-3 ਸਾਲਾਂ ਦੇ ਵਿੱਚ ਜਿਹੜਾ ਦੇਖਿਆ ਹੈ ਕਿ ਜਿਹੜੀ 1844 ਹੈ ਨਾ, ਉਹਦਾ ਟਾਂਡਾ ਥੱਲੇ ਤੋਂ ਲੈ ਕੇ ਉੱਪਰ ਤੱਕ ਹਰਾ ਰਹਿੰਦਾ ਹੈ। ਤੇ ਕਈ ਮੱਕੀਆਂ ਦੇ ਬੀਜ ਆ ਜਿਨ੍ਹਾਂ ਦੇ ਨਾ ਥੱਲਿਓਂ ਟਾਂਡਿਆਂ ਦੇ ਪੱਤੇ ਸੁੱਕ ਜਾਂਦੇ ਆ ਤੇ ਫਿਰ ਉਹ ਅਚਾਰ ਉਹਨਾਂ ਦਾ ਵਧੀਆ ਨਹੀਂ ਬਣਦਾ ਜੀ। ਬਾਕੀ ਜਿਹੜੀ 1844 ਹੈ, ਇਹਦਾ 75 ਕੁ ਦਿਨਾਂ ਦੇ, 75 ਤੋਂ 80 ਦਿਨਾਂ ਦੇ ਵਿੱਚ ਆਪਾਂ ਸਾਈਲੇਜ ਬਣਾ ਸਕਦੇ ਹਾਂ ਜੀ। ਤੇ ਜਿਹੜੀ 1890 ਤੇ ਜਾਂ 1899 ਹੈ, ਇਹ ਵੀ 75-80 ਦਿਨਾਂ ਦੇ ਵਿੱਚ ਹੀ ਇਹਦਾ ਸਾਈਲੇਜ ਬਣਦਾ ਹੈ। ਤੇ ਜੇ ਤੁਸੀਂ ਇਹਨੂੰ ਪਕਾਵੀਂ ਰੱਖਣਾ ਤੇ ਫਿਰ ਇਹ ਤਕਰੀਬਨ 105 ਤੋਂ 110 ਦਿਨ ਦੀ ਫਸਲ ਹੈ। ਤੇ ਝਾੜ ਇਹਦਾ ਕਾਫੀ ਵਧੀਆ ਦੱਸਦੇ ਆ, ਜਿਹੜੇ ਵੀਰਾਂ ਨੇ ਵੀ ਬੀਜਿਆ ਪਿਛਲੇ ਸਾਲ, ਉਹਨਾਂ ਦਾ ਰਿਜ਼ਲਟ ਕਾਫੀ ਵਧੀਆ ਦੱਸਿਆ ਗਿਆ ਕਿ ਇਹਦਾ ਰਿਜ਼ਲਟ ਬਹੁਤ ਸੋਹਣਾ ਹੈ। ਤੇ ਬਾਕੀ ਪਕਾਵੀਂ ਆਪਾਂ ਨਹੀਂ ਹਜੇ ਪਕਾ ਕੇ ਵੇਖੀ, ਤੇ ਭਰਾਵਾਂ ਦੇ ਦੱਸਣ ਤੇ ਹੀ ਹੈ ਕਿ ਵੀ ਇਹਦਾ ਰਿਜ਼ਲਟ ਬਹੁਤ ਸੋਹਣਾ ਹੈ ਤੇ ਬਹੁਤ ਸੋਹਣੀ ਫਸਲ ਹੈ। ਤੇ ਬਾਕੀ ਪਿਛਲੇ ਸਾਲ ਤਾਂ ਗਰਮੀ ਵੀ ਜ਼ਿਆਦਾ ਨਹੀਂ ਪਈ, ਇਸ ਕਰਕੇ ਵੀ ਫਸਲ ਬਹੁਤ ਸੋਹਣੀ ਰਹੀ ਸੀ ਮੱਕੀ ਦੀ। ਤਕਰੀਬਨ ਠੰਡ 'ਚ ਹੀ ਕਿਸੇ ਵੀ ਫਸਲ ਦੇ ਚੰਗੇ ਝਾੜ ਲਈ ਆਪਾਂ ਨੂੰ ਪਤਾ ਵੀ ਅਨੁਕੂਲ ਮੌਸਮ ਤੇ ਵਧੀਆ ਸਾਂਭ ਸੰਭਾਲ ਦੀ ਲੋੜ ਪੈਂਦੀ ਹੈ ਜੀ। ਜੇ ਵਧੀਆ ਸਾਂਭ ਸੰਭਾਲ ਹੋਈ ਹੈ ਤੇ ਮੌਸਮ ਵਧੀਆ ਰਿਹਾ ਤੇ ਉਹ ਫਸਲ ਚੰਗਾ ਝਾੜ ਦੇ ਜਾਂਦੀ ਹੈ। ਤੇ ਕਈ ਵਾਰ ਚੰਗੀ ਸਾਂਭ ਸੰਭਾਲ ਹੋਣ ਤੇ ਵੀ ਜੇ ਮੌਸਮ ਨੇ ਸਾਥ ਨਹੀਂ ਦਿੱਤਾ ਤਾਂ ਉਹ ਫਿਰ ਝਾੜ ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜਿਹੜਾ ਬਾਈ ਜੀ ਨੇ ਬੀਜ ਬੀਜਿਆ।
ਹਾਂਜੀ, ਇਹ ਹੈਗਾ ਬਾਈ ਦਾ ਬੀਜ ਸ੍ਰੀ ਸੀਡ 1119। ਤੇ ਵੈਰਾਈਟੀ ਬਾਈ ਤੋਂ ਪੁੱਛਾਂਗੇ ਵੀ ਕਿੰਨੇ ਦਿਨਾਂ 'ਚ ਪੱਕਦੀ ਹੈ ਇਹ, ਕਿੰਨਾ ਟਾਈਮ ਲਊਗੀ। ਤੇ 2 ਕਿੱਲੇ ਬਾਈ ਦੇ ਆਲੂ ਹਜੇ ਰਹਿੰਦੇ ਪੱਟਣ ਵਾਲੇ ਹੋਰ। ਇਹ ਪੱਟ ਕੇ ਫਿਰ ਇਹਦੇ ਵਿੱਚ ਬੀਜਣੀ ਹੈ ਜੀ ਫਿਰ ਮੱਕੀ ਗਿਆ। ਇਹ 'ਚ 1844 ਬੀਜਣੀ ਹੈ ਤੇ ਰਿਜ਼ਲਟ ਆਪਾਂ ਨੂੰ ਦੋਨਾਂ ਦਾ ਪਤਾ ਲੱਗ ਜੂ। ਤੇ ਬਾਈ ਦੇ ਖੇਤ 'ਚ ਆਪਾਂ ਹਰ ਸਾਲ ਹੀ ਬੀਜ ਕੇ ਜਾਂਦੇ ਆ। ਹਾਂਜੀ, ਇਹ ਆਪਾਂ ਬਿਜਾਈ ਜਿਹੜੀ ਕੀਤੀ ਹੈ, ਇਹ ਤਕਰੀਬਨ 6 ਇੰਚ ਤੇ ਕੀਤੀ ਹੈ, ਆਪਣਾ ਪਲਾਂਟ ਟੂ ਪਲਾਂਟ ਡਿਸਟੈਂਸ 6 ਇੰਚ ਤੇ ਰੋ ਟੂ ਰੋ 2 ਫੁੱਟ, ਜਿਹੜੀ ਆਮ ਬਿਜਾਈ ਪੰਜਾਬ 'ਚ ਚੱਲਦੀ ਹੈ। ਤੇ ਤਕਰੀਬਨ 8, 8.25 ਕਿਲੋ ਬੀਜ 'ਚ ਪੈਂਦਾ ਤੇ ਇੱਕ ਗੱਟਾ ਡੀਏਪੀ ਦਾ ਜੀ ਇਹ 'ਚ ਬੀਜਿਆ। ਤੇ ਆਪਾਂ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਦੇ, ਵੀਡੀਓ ਨੂੰ ਕਰਾਂਗੇ ਇੱਥੇ ਸਮਾਪਤ। ਪਹਿਲੀ ਵਾਰ ਚੈਨਲ ਦੇਖਣ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਫੇਸਬੁੱਕ ਪੇਜ ਨੂੰ ਕਰ ਲਿਓ ਫਾਲੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।